ਦਲਜੀਤ ਸਿੰਘ ਜੀ, Amritpal Singh Mehron ਵੱਲੋਂ ਨਾਨਕਸਰ ਵਾਲੇ ਬਾਬਿਆਂ ਦੇ ਉੱਤੇ ਕਹਿ ਲਓ ਕਿ ਕਾਫੀ ਗੰਭੀਰ ਇਲਜ਼ਾਮ ਲਾਏ ਗਏ ਨੇ ਕਿ ਨਾਨਕਸਰ ਵਾਲੇ ਬਾਬੇ ਨੇ ਉਹਨਾਂ ਵੱਲੋਂ ਔਰਤਾਂ ਦੇ ਨਾਲ, ਇੱਥੋਂ ਤੱਕ ਕਿ ਬੱਚਿਆਂ ਦੇ ਨਾਲ ਕੁਕਰਮ ਕੀਤੇ ਗਏ ਨੇ, ਜਿਨ੍ਹਾਂ ਦੀ ਵੀਡੀਓ ਵੀ ਵਾਇਰਲ ਹੋ ਗਈਆਂ ਨੇ। ਕਿਵੇਂ ਦੇਖਦੇ ਹੋ ਇਸ ਸਾਰੇ ਘਟਨਾਕ੍ਰਮ ਨੂੰ ਕਿ ਡੇਰਿਆਂ ਦੇ ਵਿੱਚ ਜਾਂ ਕਹਿ ਲਓ ਕਿ ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਹੋਣ, ਉਹਨਾਂ ਥਾਵਾਂ ਦੇ ਉੱਤੇ ਜਦੋਂ ਕੁਝ ਲੋਕ ਅਜਿਹੇ ਕੰਮ ਕਰਦੇ ਨੇ, ਜਿਸ ਤੋਂ ਬਾਅਦ ਇਹ ਵਿਵਾਦ ਕਾਫੀ ਵੱਧ ਜਾਂਦਾ, ਹੁਣ ਸਾਹਮਣੇ ਵੀ ਆ ਜਾਂਦਾ, ਜਿਸ ਦੇ ਪ੍ਰੂਫ ਵੀ ਸਾਹਮਣੇ ਆ ਜਾਂਦੇ ਨੇ, ਕਈ ਵੀਡੀਓ ਵੀ ਸਾਹਮਣੇ ਆ ਚੁੱਕੀਆਂ ਨੇ। ਹੁਣ ਇਸ ਕੁਝ ਘਟਨਾਕ੍ਰਮ ਨੂੰ ਕਿਵੇਂ ਦੇਖਦੇ ਹੋ, ਕੀ ਕਹੋਗੇ ਸਾਰੇ ਘਟਨਾਕ੍ਰਮ ਬਾਰੇ ਤੁਸੀਂ?
ਦੇਖੋ, ਇਹ ਅਤ ਦੁਖਦਾਇਕ ਅਤੇ ਹੈਰਾਨ ਕਰਨ ਵਾਲਾ ਜਿਹੜਾ ਵਿਸ਼ਾ ਹੈਗਾ ਕਿ ਸਿੱਖ ਸੰਸਥਾਵਾਂ ਜਿਹੜੀਆਂ ਨੇ ਉੱਥੇ ਇਹੋ ਜਿਹੇ ਜਿਹੜੇ ਕੁਕਰਮ ਕਰਨ ਵਾਲੇ ਬੰਦੇ ਜਿਹੜੇ ਨੇ ਉਹ ਕਾਬਜ ਹੋ ਚੁੱਕੇ ਆ। ਸੋ ਇਹ ਸਾਰਾ ਕੁਝ ਕਿਤੇ ਨਾ ਕਿਤੇ ਸਰਕਾਰੀ ਸ਼ਹਿ ਦਾ ਹਿੱਸਾ ਹੁੰਦਾ ਕਿ ਕਿਵੇਂ ਸਿੱਖ ਸੰਸਥਾਵਾਂ ਨੂੰ ਕਮਜ਼ੋਰ ਕਰਨਾ, ਸਿੱਖਾਂ ਦੇ ਅੱਗੋਂ ਜਿਹੜੀਆਂ ਆਉਣ ਵਾਲੀਆਂ ਜਨਰੇਸ਼ਨਸ ਨੇ, ਜਿਨ੍ਹਾਂ ਨੇ ਇਹਨਾਂ ਗੁਰਦੁਆਰਿਆਂ ਚੋਂ, ਇਹਨਾਂ ਸੰਸਥਾਵਾਂ ਦੇ ਵਿੱਚੋਂ ਸਿੱਖਿਆ ਲੈ ਕੇ ਤੇ ਅੱਗੇ ਆਪਣਾ ਜੀਵਨ ਬਸਰ ਕਰਨਾ ਹੁੰਦਾ। ਸੋ ਜੇ ਬਚਪਨ ਦੇ ਵਿੱਚ ਹੀ ਇਹੋ ਜਿਹਾ ਮਾਹੌਲ ਉਹਨਾਂ ਨੂੰ ਡੇਰਿਆਂ ਦੇ ਵਿੱਚ, ਗੁਰਦੁਆਰੇ ਜਾਂ ਸੰਸਥਾਵਾਂ ਦੇ ਵਿੱਚ ਮਿਲੇਗਾ ਤੇ ਫਿਰ ਉਹਨਾਂ ਦਾ ਅੱਗੋਂ ਭਵਿੱਖ ਕੀ ਹੋਏਗਾ? ਉਸ ਤਰੀਕੇ ਦੇ ਬੰਦੇ ਹੀ ਨਿਕਲਣਗੇ ਫਿਰ, ਜਿਸ ਤਰ੍ਹਾਂ ਦੇ ਹੁਣ ਆ ਪਿੱਛੇ ਜੇ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਫੜੇ ਆ। ਇੱਕ ਜੱਸੀ ਬਾਬਾ ਜੀ ਦੀ ਵੀਡੀਓ ਵਾਇਰਲ ਹੋਈ ਹੈ, ਉਸ ਤੋਂ ਬਾਅਦ ਹੋਰ ਬਾਬੇ ਜਿਹੜੇ ਨੇ, ਜਿਹੜੇ ਨਾਨਕਸਰ ਸੰਸਥਾ ਦੇ ਨਾਲ ਰਿਲੇਟਡ ਨੇ, ਉਹਨਾਂ ਦੇ ਉੱਤੇ ਵੱਡੇ ਦੋਸ਼ ਲੱਗੇ ਆ। ਇਹ ਦੋਸ਼ ਅਸੀਂ ਨਹੀਂ ਲਾ ਰਹੇ, ਇਹ ਦੋਸ਼ ਉਹ ਬੀਬੀਆਂ ਲਾ ਰਹੀਆਂ ਕੈਮਰਿਆਂ ਦੇ ਅੱਗੇ ਆ ਕੇ, ਜਾਂ ਫਿਰ ਕੁਝ ਵੀਡੀਓਜ਼ ਜਿਹੜੀਆਂ ਨੇ ਉਹ ਸਾਹਮਣੇ ਹੋ ਰਹੀਆਂ ਕਿ ਇਹ ਭਾਈ ਦੇਖੋ ਬਣ ਕੀ ਰਿਹਾ। ਸੋ ਕਈ ਲੋਕ ਕਹਿ ਦਿੰਦੇ, ਲਓ ਜੀ ਦੇਖੋ ਜੀ, ਇਹ ਤੇ ਸਿੱਖਾਂ ਦੇ ਗੁਰਦੁਆਰਿਆਂ 'ਚ ਹੁੰਦਾ, ਸੋ ਸਿੱਖ ਹੀ ਮਾੜੇ ਹੋ ਗਏ, ਸਿੱਖ ਧਰਮ ਹੀ ਮਾੜਾ ਹੋ ਗਿਆ। ਮੈਂ ਇਹ ਗੱਲ ਤੁਹਾਨੂੰ ਕਲੀਅਰ ਕਰਨੀ ਚਾਹੁੰਦਾ ਵੀ ਇਸ ਤਰ੍ਹਾਂ ਦੇ ਕੁਕਰਮ ਕਰਨ ਦੇ ਨਾਲ ਜਾਂ ਇਸ ਤਰ੍ਹਾਂ ਦੇ ਕੰਮ ਹੋਣ ਦੇ ਨਾਲ ਕੋਈ ਧਰਮ ਮਾੜਾ ਨਹੀਂ ਹੋ ਜਾਂਦਾ। ਬੇਸ਼ੱਕ ਇਹ ਕਿਸੇ ਮੰਦਿਰ ਦੇ ਵਿੱਚ ਵੀ ਹੋਇਆ ਹੋਵੇ ਤੇ ਅਸੀਂ ਇਹ ਨਹੀਂ ਕਹਿ ਸਕਦੇ ਵੀ ਹਿੰਦੂ ਧਰਮ ਮਾੜਾ ਹੈ। ਬੰਦੇ ਮਾੜੇ ਹੋ ਸਕਦੇ ਆ, ਬੰਦਿਆਂ ਦੀ ਨੀਤ ਮਾੜੀ ਹੋ ਸਕਦੀ ਹੈ, ਉਹ ਧੱਕੇ ਨਾਲ ਕਾਬਜ ਹੋਏ ਹੋਏ ਹੋ ਸਕਦੇ ਨੇ, ਮਤਲਬ ਕਿ ਗਲਤ ਮੈਂਟੈਲਿਟੀ ਵਾਲੇ ਬੰਦੇ ਕਿਸੇ ਵੀ ਸੰਸਥਾ ਦੇ ਉੱਤੇ ਕਾਬਜ ਹੋ ਸਕਦੇ ਆ। ਸੋ ਇਸ ਤਰੀਕੇ ਦੇ ਨਾਲ ਇਹ ਲੋਕ ਭਾਵੇਂ ਵੱਖ-ਵੱਖ ਸੰਸਥਾਵਾਂ ਹੈਗੀਆਂ ਨੇ, ਬੇਸ਼ੱਕ ਜਦੋਂ ਆਪਾਂ ਨਾਨਕਸਰ ਦੀ ਗੱਲ ਕਰਦੇ ਹਾਂ, ਕੁਝ ਉਹਨਾਂ ਦੀਆਂ ਮਰਿਆਦਾਵਾਂ ਵੱਖਰੀਆਂ ਜਿਨ੍ਹਾਂ ਨੂੰ ਸਿੱਖ ਜਿਹੜੇ ਨੇ ਉਹ ਨਹੀਂ ਮੰਨਦੇ ਕਿ ਭਾਈ ਇਹ ਕੰਮ ਤੁਸੀਂ ਜਿਹੜਾ ਹੈਗਾ ਉਹ ਸਿੱਖੀ ਮੁਤਾਬਕ ਨਹੀਂ ਕਰ ਰਹੇ, ਪਰ ਫਿਰ ਵੀ ਕਿਤੇ ਨਾ ਕਿਤੇ ਇਹ ਹਿੱਸਾ ਹੈਗੇ ਆ। ਸੋ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸਰੂਪ ਨੇ ਸੁਸ਼ੋਭਿਤ ਹੁੰਦੇ ਆ ਗੁਰਦੁਆਰਿਆਂ 'ਚ, ਠਾਠਾਂ ਦੇ ਵਿੱਚ ਜਾਂ ਜਿਹੜੀਆਂ ਸੰਸਥਾਵਾਂ ਨੇ ਉੱਥੇ। ਸੋ ਕਿਤੇ ਨਾ ਕਿਤੇ ਆਪਾਂ ਨੂੰ ਵੀ ਲੱਗਦਾ ਕਿ ਭਾਈ ਥੋੜਾ ਬਹੁਤਾ ਹੀ ਕੁਝ ਪਰਸੈਂਟ ਜੇ ਕੰਮ ਕਰ ਰਹੇ ਆ, ਕਰ ਰਹੇ ਆ। ਪਰ ਜੇਕਰ ਇਸ ਤਰ੍ਹਾਂ ਦੀਆਂ ਘਟਨਾਵਾਂ ਇਹਨਾਂ ਥਾਵਾਂ ਦੇ ਉੱਤੇ ਹੋ ਰਹੀਆਂ ਤੇ ਅਤ ਨਿੰਦਣਯੋਗ ਹੈ ਤੇ ਇਹ ਨਾ ਬਰਦਾਸ਼ਤਯੋਗ ਵੀ ਹੈਗੀਆਂ, ਕਿਉਂਕਿ ਸਿੱਖੀ ਸੰਸਥਾਵਾਂ ਜਿਹੜੀਆਂ ਨੇ ਉਹ ਇੱਕ ਵਧੀਆ ਜੀਵਨ ਪੱਧਰ ਦੀ ਜਾਂਚ ਦੇਣ ਲਈ ਬਣਾਈਆਂ ਸੀ, ਨਾ ਕਿ ਇਹੋ ਜਿਹੇ ਕੁਕਰਮ ਕਰਨ ਵਾਸਤੇ। ਬੱਚਿਆਂ ਦੇ ਨਾਲ ਬਦਫੈਲੀਆਂ, ਹੱਦ ਹੋ ਗਈ ਹੈ ਯਾਰ। ਇਹਨਾਂ ਦੀ ਜਗ੍ਹਾ ਜੇ ਤੁਹਾਡੇ ਬੱਚੇ ਦੇ ਨਾਲ ਇਹ ਸਾਰਾ ਕੁਝ ਹੁੰਦਾ ਹੋਵੇ ਫਿਰ ਤੁਸੀਂ ਕੀ ਕਰੋਗੇ?
ਪਿਛਲੇ ਦਿਨੀਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਉਹਨੇ ਇਹ ਸਾਰੇ ਖੁਲਾਸੇ ਕੀਤੇ ਤੇ ਉਸ ਤੋਂ ਬਾਅਦ ਹੁੰਦਾ ਕੀ ਹੈ ਕਿ ਉਹਨਾਂ ਨੂੰ ਧਮਕੀਆਂ, ਇਹ ਇਕੱਠ ਕੀਤਾ ਗਿਆ ਇੱਕ ਇਹ ਬਾਬਿਆਂ ਵੱਲੋਂ, ਉਹਦੇ ਵਿੱਚ ਕੁਝ ਨਿਹੰਗ ਜਥੇਬੰਦੀਆਂ ਵੀ ਹਾਜ਼ਰ ਹੋਈਆਂ ਤੇ ਕਹਿੰਦੇ ਜੀ ਅਸੀਂ ਤੇ ਇਹਨੂੰ ਬੰਨ੍ਹ ਕੇ ਨੂੜ ਕੇ ਲੈ ਕੇ ਆਵਾਂਗੇ ਅੰਮ੍ਰਿਤਪਾਲ ਮਹਿਰੋਂ ਨੂੰ। ਸੋ ਮੈਨੂੰ ਤਾਂ ਹੈਰਾਨਗੀ ਹੁੰਦੀ ਹੈ ਕਿ ਭਾਈ ਇਹਨਾਂ ਦਾ ਬੰਨ੍ਹਣ ਵਾਲਾ ਸਮਾਨ, ਨੂੜਨ ਵਾਲੇ ਰੱਸੇ ਜਾਂ ਫਿਰ ਨੇਜੇ, ਹੋਰ ਜਿਹੜੀਆਂ ਇਹਨਾਂ ਕੋਲ ਸਾਜੋ ਸਮਾਨ ਹੈਗਾ, ਉਦੋਂ ਕਿੱਥੇ ਚਲੇ ਜਾਂਦੇ ਆ ਜਦੋਂ ਪੰਜਾਬ ਦੇ ਵਿੱਚ ਥਾਂ ਥਾਂ ਦੇ ਉੱਤੇ ਬੇਅਦਬੀ ਹੁੰਦੀ ਹੈ? ਉਦੋਂ ਕਿੱਥੇ ਚਲੇ ਜਾਂਦੇ ਆ ਜਦੋਂ ਲੀਡਰ ਸਤਨਾਮ ਵਾਹਿਗੁਰੂ ਕਰਦੀ ਜਿਹੜੀ ਸੰਗਤ ਦੇ ਉੱਤੇ ਗੋਲੀਆਂ ਚਲਵਾ ਦਿੰਦੇ ਨੇ? ਉਦੋਂ ਕਿੱਥੇ ਚਲੇ ਜਾਂਦੇ ਆ ਕੋਈ ਜਦੋਂ ਰਾਜਾ ਵੜਿੰਗ, ਰਵਨੀਤ ਬਿੱਟੂ ਵਰਗੇ ਸੰਤ ਜਰਨੈਲ ਸਿੰਘ ਦੇ ਖਿਲਾਫ, ਜਥੇਦਾਰਾਂ ਦੇ ਖਿਲਾਫ, ਸਿੱਖ ਧਰਮ ਦੇ ਖਿਲਾਫ ਬੋਲਦੇ ਨੇ ਜਾਂ ਸ਼ਿਵ ਸੈਣੀਏ ਜਿਹੜੇ ਨੇ ਉਹ ਬੋਲਦੇ ਆ। ਸੋ ਆਪਣਿਆਂ ਨੂੰ ਹੀ, ਆਪਣੇ ਨੌਜਵਾਨਾਂ ਦੇ ਪਿੱਛੇ ਪਏ ਹੋਏ ਇਹ ਬਜ਼ੁਰਗ ਜਿਹੜੇ ਸੰਸਥਾਵਾਂ ਵਾਲੇ ਜਿਹੜੇ ਬੈਠੇ ਹੋਏ ਆ ਗੱਦੀਆਂ ਮੱਲ ਕੇ, ਮਤਲਬ ਮੈਨੂੰ ਤਾਂ ਇਹ ਬਹੁਤ ਵਾਰੀ ਇਹ ਲੱਗਦਾ ਹੁੰਦਾ ਕਿ ਕਿੰਨੀ ਦੁਖਦਾਇਕ ਗੱਲ ਹੈ ਕਿ ਜਦੋਂ ਕੋਈ ਸਿੱਖ ਨੌਜਵਾਨ ਉੱਠਦਾ ਤੇ ਬਗਾਨਿਆਂ ਨੇ ਤਾਂ ਖਿਲਾਫ ਹੋਣਾ ਹੀ ਹੁੰਦਾ, ਪਰ ਆਪਣੀਆਂ ਸੰਸਥਾਵਾਂ ਦੇ ਜਿਹੜੇ ਮੁਖੀ ਜਿਹੜੇ ਨੇ ਉਹ ਚੌਧਰਾਂ ਸਾਂਭੀ ਬੈਠੇ ਪੁਰਾਣੇ ਸਮਿਆਂ ਤੋਂ, ਉਹਨਾਂ ਕੋਲੋਂ ਹੀ ਇਹ ਨੌਜਵਾਨ ਬਰਦਾਸ਼ਤ ਨਹੀਂ ਹੁੰਦੇ। ਸੋ ਸਿੱਖ ਨੌਜਵਾਨ ਨੂੰ ਨੂੜ ਕੇ ਲਿਆਉਣ ਦੀਆਂ ਗੱਲਾਂ ਕਰਦੇ ਆ, ਪਰ ਜਦੋਂ ਕਿਤੇ ਕੋਈ ਲੀਡਰ, ਕੋਈ ਵੱਡਾ ਬੰਦਾ, ਕੋਈ ਸੈਂਟਰ ਲੈਵਲ ਦਾ ਬੰਦਾ ਜਦੋਂ ਸਿੱਖੀ ਨੂੰ ਢਾਹ ਲਾਉਂਦਾ, ਗੁਰਦੁਆਰਿਆਂ ਨੂੰ ਢਾਇਆ ਜਾਂਦਾ ਜਾਂ ਫਿਰ ਕੋਈ ਟਿੱਪਣੀਆਂ ਹੁੰਦੀਆਂ ਨੇ, ਸਰਸੇ ਵਾਲੇ ਸਾਧ ਦੀ ਗੱਲ ਕਰ ਲਓ, ਜਾਂ ਫਿਰ ਉਸ ਤੋਂ ਬਾਅਦ ਦਾ ਬਗੇਸ਼ਵਰ ਵਾਲਾ ਜਿਹੜਾ ਉਹ ਬਿਆਨ ਦਿੰਦਾ, ਹੋਰ ਬਹੁਤ ਸਾਰੇ ਨੇ, ਮਤਲਬ ਜੇ ਗਿਣਤੀ ਕਰਨੀ ਹੋਵੇ ਤਾਂ ਮੈਨੂੰ ਲੱਗਦਾ 50,000 ਤੋਂ ਲੱਖ ਬੰਦਾ ਹੈ ਜਿਹਨੂੰ ਤੁਸੀਂ ਨੂੜ ਕੇ ਲਿਆ ਸਕਦੇ ਹੋ ਜੇ ਤੁਸੀਂ ਚਾਹੁੰਦੇ ਹੋ ਤਾਂ। ਪਰ ਨਹੀਂ, ਉੱਥੇ ਨਹੀਂ, ਉੱਥੇ ਕਾਨੂੰਨ ਦਾ ਡਰ ਹੈ। ਪਰ ਜੇ ਇੱਕ ਇੰਡੀਵਿਜੂਅਲ ਸਿੱਖ ਨੌਜਵਾਨ ਜਿਹਦੀ ਕੋਈ ਜਥੇਬੰਦੀ ਵੀ ਨਹੀਂ ਹੈਗੀ, ਉਹ ਆਪਣੇ ਦਮ ਦੇ ਉੱਤੇ ਤੁਰਿਆ ਫਿਰਦਾ ਹੈ ਤੇ ਬੜੀ ਜੁਰਤ ਵਾਲਾ ਹੈਗਾ ਤੇ ਉਹ ਚਾਹੁੰਦਾ ਹੈ ਵੀ ਸਿੱਖੀ ਦੇ ਵਿੱਚੋਂ ਆ ਜਿਹੜੇ ਕੁਕਰਮ ਹੁੰਦੇ ਨੇ ਨਿਕਲ ਜਾਣ, ਤਾਂ ਉਹਨੂੰ ਨੂੜਨ ਦੀਆਂ ਗੱਲਾਂ ਹੋ ਰਹੀਆਂ। ਸੋ ਤੁਸੀਂ ਫਿਰ ਸਮਝੋ ਵੀ ਇਹ ਬਲਾਤਕਾਰੀਆਂ ਵਾਲੇ ਪਾਸੇ ਖੜੇ ਨੇ ਜਾਂ ਫਿਰ ਉਹਨਾਂ ਵਾਲੇ ਪਾਸੇ ਜਿਹੜੇ ਚਾਹੁੰਦੇ ਨੇ ਕਿ ਇਹ ਸਿੱਖੀ ਸੰਸਥਾਵਾਂ ਜਿਹੜੀਆਂ ਨੇ ਉਹ ਸਾਫ਼ ਪਵਿੱਤਰ, ਪਾਕ ਪਵਿੱਤਰ ਰਹਿਣ, ਜਿਵੇਂ ਪਹਿਲਾਂ ਸੀ ਗੁਰੂ ਸਾਹਿਬ ਨੇ ਰੱਖੀਆਂ ਜਾਂ ਉਸ ਤੋਂ ਬਾਅਦ ਸੱਚੇ ਸੁੱਚੇ ਸਿੱਖਾਂ ਨੇ ਰੱਖੀਆਂ ਨੇ। ਸੋ ਬੜੀ ਸ਼ਰਮਨਾਕ ਗੱਲ ਹੈ ਕਿ ਸਿੱਖ ਨੌਜਵਾਨ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਪਿੱਛੇ ਉਹਦੇ ਅਗੇਂਸਟ ਜਿਹੜਾ ਹੈਗਾ ਇਕੱਠ ਕਰਨਾ, ਫਿਰ ਉਹਨੂੰ ਸ਼ਰੇਆਮ ਧਮਕੀ ਦੇਣੀ, ਫਿਰ ਪੁਲਿਸ ਨੂੰ ਕਹਿਣਾ ਕਿ ਭਾਈ ਇਹਨਾਂ ਦੇ ਉੱਤੇ ਕਾਰਵਾਈ ਕਰੋ। ਅੱਗੋਂ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਵੀ ਆ ਗਿਆ ਜਵਾਬ, ਉਹ ਕਹਿੰਦਾ ਕਿ ਅਹਿਮ ਕੋਈ ਮਾੜੀ ਮੋਟੀ ਸ਼ੈ ਨਹੀਂ ਮੈਂ ਵੀ ਮੈਨੂੰ ਐਂ ਲੈ ਜਾਓਗੇ ਚੱਕ ਕੇ। ਸੋ ਮਤਲਬ ਕਹਿਣ ਦਾ ਵੀ ਡਰਾਉਣਾ, ਧਮਕਾਉਣਾ ਇਹ ਆਪਣੇ ਬੰਦੇ ਹੀ ਕਰੀ ਜਾਂਦੇ ਆ, ਜਦ ਕਿ ਇਹਨਾਂ ਨੂੰ ਚਾਹੀਦਾ ਸੀ ਇਕੱਠ ਕੀਤਾ ਜਾਵੇ ਕਿ ਜਿਹੜੇ ਆਹ ਕੁਕਰਮ ਹੋਏ ਨੇ ਇਹ ਫਿਊਚਰ ਦੇ ਵਿੱਚ ਨਾ ਹੋਣ, ਭਵਿੱਖ 'ਚ ਨਾ ਹੋਣ, ਅਸੀਂ ਕੀ ਵਿਉਂਤਬੰਦੀ ਬਣਾਈਏ। ਤੇ ਜਿਹੜੇ ਨਿਹੰਗ ਸਿੰਘ ਨੇ, ਬੁੱਢਾ ਦਲ ਦੇ ਜਿਹੜੇ ਮੁਖੀ ਨੇ, ਉਹਨਾਂ ਨੇ ਜਿਹੜਾ ਨੂੜਨ ਦੀ ਗੱਲ ਕੀਤੀ ਵੀ ਉਹਨੂੰ ਲੈ ਕੇ ਆਵਾਂਗੇ ਅੰਮ੍ਰਿਤਪਾਲ ਮਹਿਰੋਂ ਨੂੰ, ਸੋ ਉਹਨਾਂ ਨੂੰ ਇਹ ਬਿਆਨ ਦੇਣਾ ਚਾਹੀਦਾ ਸੀ ਕਿ ਜੇ ਅੱਗੋਂ ਤੋਂ ਸਾਡੀ ਸੰਸਥਾਵਾਂ ਦੇ ਵਿੱਚ ਇਸ ਤਰ੍ਹਾਂ ਦਾ ਬੰਦਾ ਲੱਭ ਗਿਆ ਤੇ ਅਸੀਂ ਉਹਨੂੰ ਰੱਸਿਆਂ ਦੇ ਨਾਲ ਬੰਨ੍ਹ ਕੇ ਲਿਆਵਾਂਗੇ ਤੇ ਫਿਰ ਉਹਨੂੰ ਆਪਣੇ ਤਰੀਕੇ ਦੇ ਨਾਲ ਜਿਹੜਾ ਹੈ ਖਾਲਸਾ ਰਹੁ ਰੀਤਾਂ ਦੇ ਮੁਤਾਬਕ ਹੀ ਉਹਨੂੰ ਜਿਹੜੀ ਹੈ ਸਜ਼ਾ ਦਿੱਤੀ ਜਾਵੇਗੀ। ਇਹ ਬਿਆਨ ਨਹੀਂ ਆਉਣਾ।
ਸੋ ਬਹੁਤ ਵੱਡੀਆਂ ਗੱਲਾਂ ਜਿਹੜੀਆਂ ਪਿਛਲੇ ਸਮੇਂ ਦੇ ਵਿੱਚ ਕੁਕਰਮ ਹੋਏ ਨੇ। ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਇਹ ਇਕੱਲੀ ਸੰਸਥਾ ਨਹੀਂ ਹੈ ਜਿੱਥੇ ਇਹ ਹੁੰਦਾ, ਹੋਰ ਬਹੁਤ ਸਾਰੀਆਂ ਨੇ, ਹੋਰ ਬਹੁਤ ਸਾਰੀਆਂ ਸੰਸਥਾਵਾਂ ਨੇ ਜਿੱਥੇ ਸਾਰਾ ਕੁਝ ਹੁੰਦਾ ਹੈ, ਪਰ ਨਸ਼ਰ ਨਹੀਂ ਹੁੰਦਾ। ਇੱਕ ਚੰਡੀਗੜ੍ਹ ਵਾਲਾ ਬਾਬਾ ਬੜਾ ਮਸ਼ਹੂਰ ਹੈ, ਉਹਦਾ ਤੁਸੀਂ ਦੇਖੋ ਵੀ ਉਹਦੇ ਕਿੰਨੇ ਜਿਹੜੀਆਂ ਕੁਕਰਮ ਬਦਫੈਲੀਆਂ ਜਿਹੜੀਆਂ ਨੇ ਉਹ ਜ਼ਾਹਰ ਕੀਤੀਆਂ। ਇੱਕ ਨੌਜਵਾਨ ਹੈਗਾ ਬਾਜਵਾ ਕਰਕੇ, ਸੋ ਉਹਨੇ ਉਹ ਲੱਗਾ ਹੀ ਰਹਿੰਦਾ, ਉਹਦੇ ਬਾਰੇ ਦੱਸਦਾ ਹੀ ਰਹਿੰਦਾ ਵੀ ਇਹਨੇ ਬਾਬੇ ਨੇ ਅੱਜ ਆਹ ਕੀਤਾ, ਉਹ ਕੀਤਾ, ਇੰਨਾ ਕੁਝ ਜਿਹੜਾ ਕਰ ਰਹੇ ਆ। ਸੋ ਸਿੱਖੀ ਦੀ ਆੜ ਦੇ ਵਿੱਚ ਇਹ ਲੋਕ ਜਿਹੜੇ ਨੇ ਮਤਲਬ ਕਿ ਗੰਦ ਫੈਲਾਉਣ 'ਚ ਲੱਗੇ ਹੋਏ ਨੇ, ਪ੍ਰਾਪਰਟੀਆਂ ਬਣਾਉਣ 'ਚ ਲੱਗੇ ਹੋਏ ਆ। ਸੋ ਇਹ ਸਾਰਾ ਕੁਝ ਜਿਹੜਾ ਹੈਗਾ ਕਿਤੇ ਨਾ ਕਿਤੇ ਮਤਲਬ ਕਿ ਸਿੱਖੀ ਨੂੰ ਢਾਹ ਲਾਉਣ ਵਾਲਾ, ਇਹ ਨਹੀਂ ਹੋਣਾ ਚਾਹੀਦਾ। ਇਹਦੇ ਲਈ ਸਾਡੀ ਸੰਗਤ ਨੂੰ ਬੁਲੰਦ ਆਵਾਜ਼ ਕਰਨੀ ਚਾਹੀਦੀ ਹੈ। ਇਹ ਨਹੀਂ ਕਿ ਚੁੱਪ ਚੁੱਪੀਤੇ ਆਪਣੇ ਬੱਚੇ ਭੇਜ ਦਿਓ ਜੀ, ਲਓ ਜੀ ਅਸੀਂ ਭੇਜ ਦਿੱਤੇ, ਹੁਣ ਬੱਚੇ ਦਾ ਜਿਹੜਾ ਜਨਮ ਹੈ ਉਹ ਲੇਖੇ ਲੱਗ ਗਿਆ, ਫਲਾਨੇ ਸੰਤਾਂ ਦੇ ਕੋਲ ਭੇਜ ਦਿਓ, ਫਲਾਨਿਆਂ ਕੋਲ ਭੇਜ ਦਿਓ। ਕਈ ਢਿੱਡਲ ਜਿਹੇ ਬਾਬੇ ਦੇਖੋ ਜਿਹਨਾਂ ਕੋਲ ਹਿੱਲਿਆ ਵੀ ਨਹੀਂ ਜਾਂਦਾ, ਉਹਨਾਂ ਕੋਲ ਤੁਸੀਂ ਆਪਣੇ ਬੱਚੇ ਭੇਜਦੇ ਨੇ, ਉਹਨਾਂ ਨੂੰ ਸਿੱਖਿਆ ਕੀ ਦੇਣੀ ਹੈ? ਉਹਨੇ ਇਹੀ ਕਹਿਣਾ ਬੈਠਾ ਕੜਾਹ ਖਾਈ ਜਾ। ਸੋ ਜਿਹੜੀ ਸਿੱਖੀ ਜਿਹੜੀ ਮਿਹਨਤ ਕਰਨ ਦੀ, ਨਾਮ ਜਪੋ, ਵੰਡ ਛਕੋ, ਕਿਰਤ ਕਰਨ ਦੀ ਜਿਹੜੀ ਗੱਲ ਕਰਦੀ ਹੈ, ਤੇ ਉਹ ਬਾਬੇ ਜਿਹੜੇ ਨੇ ਉਹ ਸਾਰੀ ਉਮਰ ਜਿਹੜੀ ਹੈਗੀ ਆ, ਕੁਝ ਕੁ ਸੇਵਾਦਾਰ ਜਿਹੜੇ ਆਪਣੇ ਕਹਿ ਲਈਏ ਭਈ ਬ੍ਰੇਨ ਵਾਸ਼ਡ ਹੁੰਦੇ ਨੇ, ਸੋ ਉਹਨਾਂ ਦੇ ਕੋਲੋਂ ਸੇਵਾ ਕਰਾਉਂਦੇ ਸਾਰੀ ਉਮਰ ਹੀ ਇਸੇ ਤਰੀਕੇ ਨਾਲ ਕੱਢ ਦਿੰਦੇ ਆ, ਜਾਂ ਫਿਰ ਆ ਜਿਹੜੇ ਕੁਕਰਮ ਜਾਂ ਫਿਰ ਇਦਾਂ ਦੇ ਕੰਮਾਂ ਦੇ ਵਿੱਚ ਇਨਵੋਲਵ ਹੁੰਦੇ ਆ। ਸੋ ਉਹਨਾਂ ਦੇ ਕੋਲ ਤੁਸੀਂ ਆਪਣੇ ਬੱਚੇ ਭੇਜ ਰਹੇ ਹੋ, ਉਹਨਾਂ ਸੰਸਥਾਵਾਂ 'ਚ ਆਪਣੇ ਬੱਚੇ ਭੇਜ ਰਹੇ ਹੋ। ਸੋ ਤੁਹਾਨੂੰ ਵੀ ਸੂਝ-ਬੂਝ ਹੋਣੀ ਚਾਹੀਦੀ ਹੈ, ਪਤਾ ਕਰੋ, ਪੁਣ-ਛਾਣ ਕਰੋ ਕਿ ਕਿੱਥੇ ਜਾ ਰਿਹਾ ਤੁਹਾਡਾ ਬੱਚਾ, ਕਿੱਥੇ ਤੁਹਾਡੀ ਜਿਹੜੀ ਹੈ ਘਰ ਦੀ ਔਰਤ ਜਾ ਰਹੀ ਹੈ। ਸੋ ਔਰਤਾਂ ਜਿਹੜੀਆਂ ਨੇ ਬਾਅਦ 'ਚੋਂ ਇੱਕ ਬਾਬੇ ਦੀ ਆ ਵੀ ਗਈ ਹੈ ਨਾ, ਹੁਣ ਉਹ ਗਾਲਾਂ ਕੱਢ ਕੇ ਸਟੇਜ ਤੋਂ ਕਹਿ ਰਿਹਾ ਕਿ ਸਾਡੇ ਕੋਲ ਕਰਨ ਕੀ ਆਉਂਦੀਆਂ ਹੋ, ਆਪਣੇ ਘਰ ਵਾਲਿਆਂ ਦੀ ਸੇਵਾ ਕਰੋ। ਸੋ ਮੈਂ ਵਾਕਈ ਇਹ ਗੱਲ ਨਾਲ ਸਹਿਮਤ ਹਾਂ ਵੀ ਸਿੱਖੀ ਇਹ ਨਹੀਂ ਕਹਿੰਦੀ ਵੀ ਤੁਸੀਂ ਡੇਰਿਆਂ ਦੇ ਵਿੱਚ ਜਾ ਕੇ ਬਾਬਿਆਂ ਦੇ ਪੈਰ ਧੋ ਧੋ ਪੀਓ, ਗੰਦੇ ਪੈਰ ਜਿਹੜੇ ਹੁੰਦੇ ਨੇ ਹੈਨਾ, ਮੁਸ਼ਕ ਮਾਰਦੇ ਹੋਏ। ਸੋ ਇਹ ਚੀਜ਼ਾਂ ਜਿਹੜੀਆਂ ਨੇ ਗਲਤ ਨੇ, ਇਹ ਸਿੱਖੀ ਦੇ ਵਿੱਚ ਨਹੀਂ ਹੈਗੀਆਂ ਵੀ ਤੁਸੀਂ ਜਿਹੜੇ ਆ ਦੇਹਧਾਰੀ ਗੁਰੂਡਮ ਨੂੰ ਜਿਹੜਾ ਹੈਗਾ ਪ੍ਰਮੋਟ ਕਰੋ। ਬਾਬਿਆਂ ਦੇ ਪੱਲੇ ਕੁਛ ਵੀ ਨਹੀਂ ਹੈ। ਤੁਸੀਂ ਜੇ ਇਹਨਾਂ ਮੋਟੇ-ਮੋਟੇ ਬਾਬਿਆਂ ਨੂੰ ਦੇਖੋ ਤਾਂ ਇਹਨਾਂ ਦੇ ਲੀਵਰ ਫੈਟੀ ਹੋਏ ਹੋਣਗੇ, ਠੀਕ ਹੈ ਜੀ, ਇਹਨਾਂ ਨੂੰ ਸ਼ੂਗਰ ਹੋਈ ਹੋਏਗੀ, ਬਲੱਡ ਪ੍ਰੈਸ਼ਰ ਇਹਨਾਂ ਨੂੰ ਹੁੰਦਾ ਹੋਏਗਾ। ਸੋ ਤੁਹਾਨੂੰ ਕੀ ਦੇ ਦੇਣਗੇ ਇਹ? ਮੰਨ ਵੀ ਲਓ ਵੀ ਜੇ ਕੁਝ ਦਿੱਤਾ ਜਾਂਦਾ ਹੁੰਦਾ ਇਹਨਾਂ ਕੋਲੋਂ, ਹੁਣ ਤੱਕ ਤਾਂ ਪੰਜਾਬ ਤਰਿਆ ਹੋਣਾ ਸੀ, ਕਿਉਂਕਿ ਬਾਬਾ ਹੀ ਬੜਾ। ਮੈਂ ਅਸਲੀ ਮਹਾਂਪੁਰਖਾਂ ਦੀ ਗੱਲ ਨਹੀਂ ਕਰਦਾ, ਮੈਂ ਜਿਹੜਾ ਨਕਲੀ ਗੁਰੂ ਡੰਮ ਜਿਹੜਾ ਪੰਜਾਬ ਦੇ ਵਿੱਚ ਹੈ, ਜੋ ਸਿੱਖੀ ਨੂੰ ਢਾਹ ਲਾਉਣ ਵਾਲੇ ਨੇ, ਜਿਹੜੇ ਆ ਕੁਕਰਮ ਕਰਨ ਵਾਲੇ ਆ, ਮੈਂ ਇਹਨਾਂ ਦੀ ਗੱਲ ਕਰਦਾ। ਸੋ ਆਪਾਂ ਵੀ ਸੁਚੇਤ ਹੋਈਏ ਤੇ ਜੇਕਰ ਅਸੀਂ ਫਿਊਲ ਨਾ ਦਵਾਂਗੇ, ਫਿਊਲ ਦੇਣ ਦਾ ਇਹ ਮਤਲਬ ਕਿ ਫਾਈਨੈਂਸ਼ੀਅਲੀ ਇਹਨਾਂ ਨੂੰ ਸਟਰੋਂਗ ਨਾ ਕਰਾਂਗੇ ਜਾਂ ਹੋਰ ਤਰੀਕੇ ਦੇ ਨਾਲ ਇਹਨਾਂ ਨੂੰ ਆਪਾਂ ਆਪਣੀ ਹੈਲਪ ਨਾ ਦੇਵਾਂਗੇ, ਤਾਂ ਆਟੋਮੈਟਿਕਲੀ ਇਹ ਜਿਹੜੇ ਹੈਗੇ ਕਮਜ਼ੋਰ ਹੋ ਕੇ ਖਤਮ ਹੋ ਜਾਣਗੇ। ਸੋ ਬਾਬਾ ਡੰਮ, ਗੁਰੂ ਡੰਮ ਜਿਹੜਾ ਬਣਿਆ ਹੋਇਆ, ਇਹ ਜਿਹੜਾ ਚੱਲ ਰਿਹਾ ਹੈ, ਇਹ ਆਮ ਲੋਕਾਂ ਦੇ ਉੱਤੋਂ ਹੀ ਚੱਲ ਰਿਹਾ। ਸੋ ਆਮ ਲੋਕਾਂ ਨੂੰ ਸੁਚੇਤ ਹੋਣ ਦੀ ਲੋੜ ਹੈਗੀ ਹੈ ਜੀ।
ਜੀ ਦਿਲ ਤੋਂ ਧੰਨਵਾਦ ਕਰਦੇ ਹਾਂ ਕਿ ਲੋਕੀ ਸਾਰੇ ਮਸਲੇ ਤੁਸੀਂ ਆਪਣੇ ਵਿਚਾਰ ਦਰਸ਼ਕਾਂ ਦੇ ਅੱਗੇ ਰੱਖੇ ਨੇ ਤੇ ਜੋ ਤੁਸੀਂ ਸੁਝਾਅ ਦਿੱਤੇ ਨੇ, ਉਮੀਦ ਕਰਦੇ ਹਾਂ ਸਾਡੇ ਦਰਸ਼ਕਾਂ ਸਮਝਣਗੇ, ਵਿਚਾਰਨਗੇ। ਤੇ ਹੁਣ ਵੇਲਾ ਹੋ ਗਿਆ ਇਜਾਜ਼ਤ ਲੈਣ ਦਾ ਤੁਹਾਡੇ ਤੋਂ ਅਤੇ Pride Punjab TV ਦੇ ਦਰਸ਼ਕਾਂ ਤੋਂ ਇਜਾਜ਼ਤ ਲਵਾਂਗੇ। ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ, ਤੁਹਾਡੇ ਸਾਰੇ ਦਰਸ਼ਕਾਂ ਦਾ ਦਿਲੋਂ ਧੰਨਵਾਦ।